ਜੰਡਿਆਲਾ ਗੁਰੂ ਦੇ ਨਿੱਜਰਪੁਰਾ ਟੋਲ ਪਲਾਜ਼ਾ ਤੇ ਵੀਆਈਪੀ ਲੇਨ ਬੰਦ ਹੋਣ ਕਾਰਨ ਆਮ ਜਨਤਾ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨੂੰ ਲੈ ਕੇ ਬੀਜੇਪੀ ਆਗੂ ਬਲਵਿੰਦਰ ਗਿੱਲ ਨੇ ਟੋਲ ਪਲਾਜ਼ਾ ਆ ਕੇ ਟੋਲ ਪਲਾਜ਼ਾ ਦੇ ਮੈਨੇਜਰ ਰਸ਼ੀਦ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੂੰ ਉੱਥੇ ਦੀਆਂ ਕਮੀਆਂ ਬਾਰੇ ਜਾਣੂ ਕਰਵਾਇਆ। ਉੱਥੇ ਹੀ ਮਹੀਨਿਆਂ ਤੋਂ ਬੰਦ ਪਏ ਵੀਆਈਪੀ ਲੇਨ ਨੂੰ ਸਾਫ਼ ਕਰਕੇ ਚਾਲੂ ਕਰਵਾਇਆ ਗਿਆ, ਜਿਸ ਦੌਰਾਨ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ 1 ਕਿਲੋਮੀਟਰ ਤੋਂ ਲੈ ਕੇ 5 ਕਿਲੋਮੀਟਰ ਦੇ ਘੇਰੇ ਵਿੱਚ ਆਉਂਦੇ ਪਿੰਡ ਦੇ ਲੋਕਾਂ ਨੂੰ ਫ੍ਰੀ ਪਾਸ ਦਿੱਤੇ ਜਾਣੇ ਚਾਹੀਦੇ ਨੇ ਅਤੇ ਐਮਰਜੈਂਸੀ ਐਂਬੂਲੈਂਸ ਨੂੰ ਵੀ ਵੀਆਈਪੀ ਰਾਸਤੇ ਰਾਹੀਂ ਪਹਿਲਾਂ ਦੇ ਆਧਾਰ ਤੇ ਜਾਣ ਦੇਣਾ ਚਾਹੀਦਾ ਹੈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਮੇਰਾ ਨਾਮ ਬਲਵਿੰਦਰ ਸਿੰਘ ਗਿੱਲ ਆ। ਮੈਂ ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਦਾ ਪੰਜਾਬ ਦਾ ਐਕਸ ਜਨਰਲ ਸੈਕਟਰੀ ਹਾਂ ਔਰ ਜੰਡਿਆਲਾ ਗੁਰੂ ਦਾ ਰਹਿਣ ਵਾਲਾ। ਔਰ ਮੇਰੇ ਨਾਲ ਇੱਥੇ ਚੋਰਕੋਟ ਪਿੰਡ ਵਾ, ਉਹਦੇ ਸਾਰੇ ਨਵਾਂ ਕੋਟ ਦੀ ਪੰਚਾਇਤ ਆ ਔਰ ਸਾਡੇ ਜੰਡਿਆਲੇ ਦੇ ਕੁਝ ਮੋਹਤਬਰ ਬੰਦੇ ਆਏ ਆ, ਮੈਂਬਰ ਪੰਚਾਇਤ ਆਏ ਸਾਡੇ ਨਾਲ। ਸੋ ਮਸਲਾ ਇਹ ਸੀਗਾ ਕਿ ਬਹੁਤ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਕਿ ਜੰਡਿਆਲਾ ਗੁਰੂ ਦਾ ਜਿਹੜਾ ਟੋਲ ਪਲਾਜ਼ਾ ਸੀਗਾ, ਉੱਥੇ ਬੜਾ ਲੰਮਾ ਜਿਹੜਾ ਜਾਮ ਲੱਗਦਾ ਸੀ। ਜਦੋਂ ਐਂਬੂਲੈਂਸ ਆਉਂਦੀ ਸੀ, ਉਹਨੂੰ ਵੀ ਅੱਧਾ ਅੱਧਾ ਘੰਟਾ, 20 20, 25 25 ਮਿੰਟ ਜਿਹੜਾ ਉਹਨੂੰ ਖਲੋਣਾ ਪੈਂਦਾ ਸੀ। ਜਿਹੜੀ ਕੋਈ ਵੀਆਈਪੀ ਗੱਡੀ ਆਉਂਦੀ ਸੀ ਜਾਂ ਐਮਰਜੈਂਸੀ ਕੋਈ ਵੀ ਸੇਵਾਵਾਂ ਸੀ, ਇਹ ਟੋਲ ਪਲਾਜ਼ੇ ਤੇ ਬਿਲਕੁਲ ਬੰਦ ਕੀਤੀਆਂ ਗਈਆਂ ਸੀਗੀਆਂ। ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ, ਪਿੰਡਾਂ ਦੇ ਮੈਂਬਰ ਪੰਚਾਇਤ ਦਾ, ਸਰਪੰਚ ਆ, ਮੋਹਤਬਰ ਬੰਦਿਆਂ ਨੇ ਇਕੱਠੇ ਹੋ ਕੇ ਅੱਜ ਇੱਕ ਜਿਹੜਾ ਰਸਤਾ ਸੀ ਉਹ ਓਪਨ ਕਰਾਇਆ। ਇਹਨਾਂ ਨੂੰ ਮੈਨੇਜਰ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਕਿ ਐਮਰਜੈਂਸੀ ਸੇਵਾਵਾਂ ਵਾਸਤੇ ਜਿਹੜਾ ਖੋਲ੍ਹਿਆ ਜਾਵੇ। ਔਰ ਤੁਹਾਡੇ ਮਾਧਿਅਮ ਤੋਂ ਅਸੀਂ ਗੱਲ ਕਹਿਣੀ ਚਾਹੁੰਦੇ ਹਾਂ ਕਿ ਕੱਲਾ ਜੰਡਿਆਲਾ ਟੋਲ ਪਲਾਜ਼ਾ ਨਹੀਂ, ਢਿਲਵਾਂ ਟੋਲ ਪਲਾਜ਼ੇ ਦਾ ਵੀ ਬੜੇ ਦਿਨਾਂ ਤੋਂ ਇਹੀ ਹਾਲ ਚੱਲ ਰਿਹਾ। ਉੱਥੇ ਵੀ ਜਿਹੜੀਆਂ ਐਮਰਜੈਂਸੀ ਸੇਵਾਵਾਂ ਸੀ, ਉਹਨਾਂ ਨੇ ਬਿਲਕੁਲ ਬੰਦ ਕੀਤੀਆਂ ਗਈਆਂ ਵਾ। ਅਸੀਂ ਜਿੱਥੇ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਇਹਨਾਂ ਦੀ ਸੁੱਖ ਸਹੂਲਤ ਵਾਸਤੇ ਇੱਕ ਇੱਕ ਸਰਕਾਰੀ ਗੱਡੀ ਪੁਲਿਸ ਦੀ ਜਿਹੜੀ ਆ ਹਰ ਟੋਲ ਪਲਾਜ਼ੇ ਦੇ ਉੱਤੇ ਦਿੱਤੀ ਜਾਵੇ, ਕਿਉਂਕਿ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਜਿਹੜੀਆਂ ਉਹ ਇਹਨਾਂ ਦੇ ਸਟਾਫ ਨੂੰ ਵੀ ਆਉਂਦੀਆਂ ਤੇ ਸਾਡੇ ਵਰਗੇ ਲੋਕਾਂ ਨੂੰ ਵੀ ਆਉਂਦੀਆਂ।
ਜੀ, ਮੇਰਾ ਨਾਮ ਰਾਸ਼ਿਦ ਹੈ।
ਅੱਜ ਜਿਹੜਾ ਇੱਥੇ
ਕੱਟ ਕੀਤਾ ਗਿਆ, ਕਿਸ ਕਾਰਨ ਕੀਤਾ ਗਿਆ?
ਇਹ ਆਪਣਾ ਜੀ ਇੱਕ ਟ੍ਰੈਫਿਕ ਜਿਹੜੀ ਲੱਗਦੀ ਸੀ ਜ਼ਿਆਦਾ ਇੱਥੇ, ਉਹਦੇ ਕਰਕੇ ਸੀਗਾ ਤੇ ਉਹੀ ਉਹਨਾਂ ਨੂੰ ਆਪਣੀ ਸਾਰੀ ਆਪਾਂ ਪਰੇਸ਼ਾਨੀਆਂ ਦੱਸੀਆਂ ਕਿ ਸਾਨੂੰ ਇੱਦਾਂ ਡੇਲੀ ਮਤਲਬ 2-3 ਲੱਖ ਰੁਪਏ ਦਾ ਜਿਹੜਾ ਸਾਡਾ ਘਾਟੇ ਜਾ ਰਿਹਾ ਟੋਲ ਪਲਾਜ਼ਾ, ਤੇ ਉਸ ਚੱਕਰ 'ਚ ਆਪਣੀ ਗੱਡੀ ਬਹੁਤ ਜ਼ਿਆਦਾ ਫ੍ਰੀ ਨਿਕਲ ਰਹੀ, ਮਤਲਬ 7-8 ਹਜ਼ਾਰ ਗੱਡੀ ਡੇਲੀ ਦੀ ਫ੍ਰੀ ਨਿਕਲ ਰਹੀ ਹੈ ਤੇ ਉਹ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਹੈ ਉਸ ਕਰਕੇ। ਤੇ ਨਾਲੇ ਇਹਨਾਂ ਨੇ ਵੀਆਈਪੀ ਲੇਨ ਲਈ ਕਿਹਾ ਸੀ ਕਿ ਐਂਬੂਲੈਂਸ ਵਗੈਰਾ ਲਾਈਨ 'ਚ ਲੱਗਦੀਆਂ ਨੇ, ਤੇ ਉਹਦੇ ਲਈ ਆਪਾਂ ਵੀਆਈਪੀ ਲੇਨ ਜਿਹੜੀ ਆ ਖੋਲ੍ਹ ਦਿੱਤੀ ਹੈ। ਤੇ ਨਾਲੇ ਉਹਨਾਂ ਨੇ ਕਿਹਾ ਕਿ ਪੂਰੀ ਸਪੋਰਟ ਹੋਊਗੀ ਤੁਹਾਨੂੰ ਲੋਕਲਾਂ ਵੱਲੋਂ। ਤੇ ਸਾਨੂੰ ਇਹ ਇੱਕ ਰਿਕੁਐਸਟ ਹੈ ਕਿ ਲੋਕਲ ਜਿਹੜੇ ਆ ਉਹ ਵੀਆਈਪੀ ਲੇਨ 'ਚ ਜਿਹੜੇ ਪਾਸ ਅਗਰ ਆਪਣੇ ਲੈ ਰਹੇ ਆ ਤੇ ਉਹ ਵੀਆਈਪੀ ਲੇਨ 'ਚੋਂ ਨਿਕਲਣ, ਤੇ ਜਿਹੜੇ ਉਹ ਮਤਲਬ ਆ ਕੇ ਜ਼ਬਰਦਸਤੀ ਮੁੰਡਿਆਂ ਨੂੰ ਧੱਕਾ ਮੁੱਕਾ ਕਰਕੇ ਜਾਂ ਇੱਦਾਂ ਬੈਰੀਕੇਡ ਸਾਈਡ ਤੇ ਫੈਂਕ ਕੇ ਜੀ ਆਪਾਂ ਵੀਆਈਪੀ 'ਚੋਂ ਜਾਣਾ ਇਹ ਵੋ, ਤੇ ਸਾਨੂੰ ਉਹ ਸਪੋਰਟ ਚਾਹੀਦੀ ਆ ਲੋਕਲਾਂ ਵੱਲੋਂ, ਤੇ ਸਾਨੂੰ ਉਹ ਕੋਆਪਰੇਟ ਕਰਕੇ ਚੱਲੋ ਤੇ ਆਪਾਂ ਤੁਹਾਡੀ ਜਿਹੜੀ ਮੰਗ ਹੈਗੀ ਜੋ ਜਾਇਜ਼ ਹੈ, ਉਹ ਆਪਾਂ ਬਿਲਕੁਲ ਤਿਆਰ ਹਾਂ।